GYAN JYOTI channel ਦੇ ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਫ਼ਰੀਦਕੋਟ ਲੋਕ ਸਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਾਜਵਿੰਦਰ ਸਿੰਘ ਜੀ ਰੰਧਾਵਾ ਧਰਮਕੋਟ ਨੇ ਅੱਜ ਪੰਜਗਰਾਈਂ ਕਲਾਂ ਵਿਖੇ ਸਰਦਾਰ ਜਗਸੀਰ ਸਿੰਘ ਦੇ ਘਰ ਇੱਕ ਭਰਵੀਂ ਮੀਟਿੰਗ ਕੀਤੀ।
ਵਰਕਰ ਮੀਟਿੰਗ ਰੱਖੀ ਗਈ ਹੈ ਅੱਜ। ਸਾਰੇ ਵਰਕਰ ਅੱਜ ਸਰਕਲ ਪੰਜਗਰਾਈਂ ਦੇ ਅੱਜ ਜਗਸੀਰ ਸਿੰਘ ਜੀ ਦੇ ਗ੍ਰਹਿ ਵਿਖੇ ਇਕੱਠੇ ਹੋਏ ਨੇ ਤੇ ਰਾਜਵਿੰਦਰ ਜੀ ਦੇ ਵਿਚਾਰ ਸੁਣਨਗੇ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ ਧਰਮਕੋਟ ਨੂੰ ਟਿਕਟ ਦੇ ਕੇ ਨਵਾਜਿਆ। ਹਲਕਾ ਜੈਤੋ ਤੋਂ ਰਾਜਵਿੰਦਰ ਸਿੰਘ ਬਹੁਤ ਭਾਰੀ ਵੋਟਾਂ ਨਾਲ ਜਿੱਤਣਗੇ ਤੇ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪੰਜਗਰਾਈਂ ਕਲਾਂ ਤੋਂ ਬਹੁਤ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਗਰਾਈਂ ਤੋਂ ਬੋਲਦਾ ਜੀ, ਦਲ ਸਿੰਘ ਸਰਪੰਚ ਸਾਬਕਾ, ਪੰਚਾਇਤ ਮੈਂਬਰ ਸਾਬਕਾ। ਰਾਜਵਿੰਦਰ ਬਹੁਤ ਵਧੀਆ ਮੁੰਡਾ, ਮੈਂ ਵਰਤਿਆ ਇਹਦੇ ਨਾਲ। ਹੱਥ ਬੰਨ੍ਹ ਕੇ ਬੇਨਤੀ ਅਰਜ਼ ਕਰਦੇ ਆ, ਪੰਜਗਰਾਈਂ ਦੇ ਮੈਂ ਹੈਗੇ ਆ ਤੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨੂੰ ਚੜ੍ਹਦੀ ਕਲਾ 'ਚ ਰੱਖਣਾ, ਵੋਟਾਂ ਪਾਉਣੀਆਂ। ਬਹੁਤ ਵਧੀਆ ਮੁੰਡਾ ਇਹ। ਦੂਜਿਆਂ ਨੇ ਤਾਂ ਦਿੱਤੀ ਨਹੀਂ ਟਿਕਟ ਕਿਸੇ ਨੂੰ, ਆਪਣੇ ਅਕਾਲੀ ਦਲ ਨੇ ਟਿਕਟ ਇਹਨੂੰ ਦਿੱਤੀ ਹੈ। ਅਰਜ਼ ਕਰਦਾ ਮੈਂ ਸਾਰੇ ਭਾਈਚਾਰੇ ਨੂੰ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਦੀ ਆਪਾਂ ਮਦਦ ਕਰੀਏ, ਨਾਲੇ ਦਿੱਲੀ ਵਾਲੀ ਪਾਰਟੀ ਨੂੰ ਛੱਡੀਏ, ਆਪਣੀ ਆਪਦੀ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕਰੀਏ। ਵਾਹਿਗੁਰੂ ਜੀ।
ਫ਼ਰੀਦਕੋਟ ਤੋਂ ਸਾਡੇ ਹਰਮਨ ਪਿਆਰੇ ਅਜ਼ੀਜ਼ ਸਰਦਾਰ ਰਾਜਵਿੰਦਰ ਸਿੰਘ ਜੀ ਔਰ ਉਹਨਾਂ ਦੇ ਨਾਲ ਬੈਠੇ ਇਸ
ਤੁਸੀਂ ਦੇਖਿਆ ਕਿੰਨਾ ਭਾਰੀ ਸਮਰਥਨ ਮਿਲਿਆ ਸੀ ਲੋਕਾਂ ਵੱਲੋਂ, ਕਿਉਂਕਿ 2 ਸਾਲ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਕਿਸੇ ਵੀ ਵਾਅਦੇ ਤੇ ਖਰਾ ਨਹੀਂ ਉਤਰਿਆ। ਇਸ ਕਰਕੇ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਵੀ, ਨਗਰ ਨਿਵਾਸੀਆਂ ਦਾ ਵੀ, ਪਾਰਟੀ ਦੇ ਵਰਕਰਾਂ ਦਾ ਵੀ। ਸਾਨੂੰ ਜੋ ਬਹੁਤ ਪਿਆਰ ਮਿਲ ਰਿਹਾ, ਉਹਨਾਂ ਦੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਸਾਬਕਾ ਸਰਪੰਚ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਪੰਜਗਰਾਈਂ ਕਲਾਂ, ਬੀਬੀ ਅਮਰਜੀਤ ਕੌਰ, ਹਲਕਾ ਜੈਤੋ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਸ਼੍ਰੋਮਣੀ ਅਕਾਲੀ ਦਲ ਦਾ ਕਿ ਉਹਨਾਂ ਨੇ ਸਾਡੇ ਵੋਟ ਅਨੁਪਾਤ ਨੂੰ ਦੇਖਦੇ ਹੋਏ ਇੱਕ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਕੈਂਡੀਡੇਟ ਨੂੰ ਇੱਥੋਂ ਉਮੀਦਵਾਰ ਬਣਾਇਆ ਫ਼ਰੀਦਕੋਟ ਹਲਕੇ ਤੋਂ, ਜਦੋਂ ਕਿ ਦੂਜੀਆਂ ਪਾਰਟੀਆਂ ਨੇ ਇੱਕ ਡੂਮ ਕਾਸਟ ਦੇ ਬੰਦਿਆਂ ਨੂੰ ਮਤਲਬ ਕਿ ਇੱਥੇ ਟਿਕਟ ਦਿੱਤੀ ਹੈ, ਜਦੋਂ ਕਿ ਸਾਡੀ ਕੰਸਟੀਚੁਐਂਸੀ ਜਾਂ ਜਿਹੜਾ ਫ਼ਰੀਦਕੋਟ ਕੰਸਟੀਚੁਐਂਸੀ ਹੈ, ਇਹਦੇ ਵਿੱਚ ਡੂਮ ਵੋਟ ਕੁਛ ਪ੍ਰਤੀਸ਼ਤ ਹੀ ਹੋਏਗੀ, ਵੋਟ ਹੈ ਨਹੀਂ ਗੀ, ਡੂਮ ਕਾਸਟ ਦੀ ਵੋਟ ਹੈ ਨਹੀਂ ਗੀ। ਤਾਂ ਜਿਹੜੀਆਂ ਆਪ ਵਾਲੇ ਆ ਜਿਹੜੇ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਇਹਨਾਂ ਨੇ 13 ਸੀਟਾਂ 'ਚ ਕਿਤੇ ਵੀ ਮਜ਼੍ਹਬੀ ਸਿੱਖ ਬੰਦੇ ਨੂੰ ਮਤਲਬ ਕਿ ਟਿਕਟ ਨਹੀਂ ਦਿੱਤੀ ਗਈ। ਤੇ ਅਸੀਂ ਇਸ ਗੱਲ ਦਾ ਵਿਰੋਧ ਵੀ ਕਰਦੇ ਹਾਂ ਕਿ ਸਾਡੇ ਨਾਲ ਇੱਥੇ ਮਤਲਬ ਕਿ ਹੋਰ ਕੰਮਾਂ ਵਿੱਚ ਵੀ, ਜਿਸ ਤਰ੍ਹਾਂ ਜਦੋਂ ਦੀ ਸਰਕਾਰ ਬਣੀ ਆ, ਸਾਡੇ ਗਰੀਬਾਂ ਦੇ ਕਾਰਡ ਕੱਟ ਤੇ, ਪੈਨਸ਼ਨਾਂ ਕੱਟਤੀਆਂ, ਸਾਡੀ ਮਜ਼ਦੂਰ ਦੀ ਦਿਹਾੜੀ ਦੀ ਇਹਨਾਂ ਨੇ ਦਿਹਾੜੀ ਵਧਾਉਣ ਦੀ ਕੋਈ ਗੱਲ ਨਹੀਂ ਕੀਤੀ, ਜਦੋਂ ਕਿ ਅੱਜ ਪਿੰਡਾਂ ਵਿੱਚ ਗਰੀਬ ਲੋਕਾਂ ਦਾ ਬਹੁਤ ਮਾੜਾ ਹਾਲ ਹੈ। ਇਹ ਸ਼ੁਰੂ ਤੋਂ ਹੀ ਸਾਡੇ ਐਸਸੀ ਵਿਰੋਧੀ ਪਾਰਟੀ ਰਹੀ ਆ।
ਨਹੀਂ, ਤੇ ਫਿਰ ਮਜ਼੍ਹਬੀ ਸਿੱਖ ਹੀ ਕਿਉਂ? ਤੇ ਡੂਮ ਵੀ ਤਾਂ ਰਿਜ਼ਰਵ ਕਰਦਾ ਹੈ।
ਡੂਮ ਨਹੀਂ ਰਿਜ਼ਰਵ ਕਰਦਾ, ਵੋਟ ਅਨੁਪਾਤ ਦੇਖਣਾ ਚਾਹੀਦਾ ਸਾਰੀਆਂ ਪਾਰਟੀਆਂ ਨੂੰ, ਕਿਉਂਕਿ ਇੱਥੇ ਮਤਲਬ ਕਿ ਜਿਹੜਾ ਵੋਟ ਅਨੁਪਾਤ ਆ ਮਜ਼੍ਹਬੀ ਸਿੱਖ ਬਾਲਮੀਕ ਭਾਈਚਾਰੇ ਦਾ ਜ਼ਿਆਦਾ ਹੈ ਤੇ ਵੋਟ ਅਨੁਪਾਤ ਦੇ ਨਾਲ ਹੀ ਟਿਕਟ ਦੀ ਜਿਹੜੀ ਵੰਡ ਹੋਣੀ ਚਾਹੀਦੀ।
ਤੁਹਾਡਾ ਮਤਲਬ ਇਹ ਵੀ ਜਿੰਨੀ ਜਿਸ ਦੀ ਭਾਗਿਆਦਾਰੀ
ਓਨੀ ਉਸ ਦੀ ਹਿੱਸੇਦਾਰੀ।
ਓਨੀ ਉਸ ਦੀ ਹਿੱਸੇਦਾਰੀ।
ਹਿੱਸੇਦਾਰੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰਾਜਵਿੰਦਰ ਧਰਮਕੋਟ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰਾਜਵਿੰਦਰ ਧਰਮਕੋਟ ਜਿੱਤੂਗਾ। ਜਿੱਤੂਗਾ ਜੀ, ਜਿੱਤੂਗਾ। ਰਾਜਵਿੰਦਰ ਧਰਮਕੋਟ ਜਿੱਤੂਗਾ। ਜਿੱਤੂਗਾ ਜੀ, ਜਿੱਤੂਗਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਖਦੇਵ ਸਿੰਘ।
ਉੱਚੀ ਬੋਲੋ।
ਨਹੀਂ, ਬਿਆਨ ਕੀ ਕਰਨਾ?
ਸੁਖਦੇਵ ਸਿੰਘ।
ਰਾਜਵਿੰਦਰ ਸਿੰਘ ਜੀ ਧਰਮਕੋਟ।
ਨਸ਼ੇ ਬੜੇ ਸੰਸਾਰ ਵਿੱਚ ਕੂੜ ਵਾਲੇ, ਨਸ਼ਾ ਨਹੀਂ ਕੋਈ ਨਾਮ ਦੇ ਜ਼ਰ ਵਰਗਾ। ਨਸ਼ੇ ਬੜੇ ਸੰਸਾਰ ਵਿੱਚ ਕੂੜ ਵਾਲੇ, ਨਸ਼ਾ ਨਹੀਂ ਕੋਈ ਨਾਮ ਦੇ ਜ਼ਰ ਵਰਗਾ। ਬਿਨਾਂ ਗੁਣ ਤੋਂ ਕਰੇ ਗੁਮਾਨ ਜਿਹੜਾ, ਬੰਦਾ ਹੁੰਦਾ ਹੈ ਅਸਲ ਉਹ ਖਰ ਵਰਗਾ। ਸੀਤਲ ਨਿਰਮਲ ਸਵੱਛ ਨੇ ਸਰ ਬਹੁਤੇ, ਸਰ ਨਹੀਂ ਕੋਈ ਅੰਮ੍ਰਿਤ ਸਰ ਵਰਗਾ। ਮਿਲਦਾ ਮਾਣ ਹੈ ਜਿੱਥੋਂ ਨਿਮਾਣਿਆਂ ਨੂੰ, ਦਰ ਨਹੀਂ ਕੋਈ ਗੁਰੂ ਨਾਨਕ ਦੇ ਦਾ। ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੈਤੋ ਹਲਕੇ ਦੇ ਹਲਕਾ ਇੰਚਾਰਜ ਔਰ ਸੀਨੀਅਰ ਅਕਾਲੀ ਆਗੂ ਮੇਰੇ ਸਤਿਕਾਰਯੋਗ ਮਾਮਾ ਜੀ ਸਰਦਾਰ ਸੂਬਾ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਸੀਰ ਸਿੰਘ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ। ਪੀਏਸੀ ਦੇ ਨਵ ਨਿਯੁਕਤ ਮੈਂਬਰ ਸਰਦਾਰ ਗੁਰਚੇਤ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਸੁਸ਼ੋਭਿਤ ਪੀਏਸੀ ਦੇ ਨਵੇਂ ਬਣੇ ਮੈਂਬਰ ਸਰਦਾਰ ਪ੍ਰਤਾਪ ਸਿੰਘ ਜੀ ਨੰਗਲ ਸਾਹਿਬ, ਬੀਬੀ ਅਮਰਜੀਤ ਕੌਰ ਜੀ, ਔਰ ਇਸ ਸਰਕਲ ਦੇ ਇੰਚਾਰਜ ਮੇਰੇ ਵੱਡੇ ਵੀਰ ਸ਼ਿਵਰਾਜ ਸਿੰਘ ਜੀ ਗਿੱਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫ਼ਰੀਦਕੋਟ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਕੋਟ ਸੁਖੀਆ ਸਾਹਿਬ, ਸਾਰੀਆਂ ਹੀ ਮਾਨਯੋਗ, ਸਤਿਕਾਰਯੋਗ, ਮੁਅੱਜ਼ਜ਼ ਸ਼ਖਸੀਅਤਾਂ ਮੇਰੇ ਸੱਜੇ ਔਰ ਮੇਰੇ ਖੱਬੇ ਪਾਸੇ ਬੈਠੀਆਂ ਨੇ, ਮੇਰੇ ਸਾਹਮਣੇ ਬੈਠੇ ਹੋ। ਸਭ ਤੋਂ ਪਹਿਲਾਂ ਆਓ ਦਸ਼ਮੇਸ਼ ਪਿਤਾ ਵੱਲੋਂ ਦਿੱਤਾ ਹੋਇਆ ਨਾਅਰਾ ਕੌਮ ਨੂੰ ਬੁਲੰਦ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਹ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਟਰੂੰ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ। ਆਪਾਂ ਸਾਰਿਆਂ ਨੂੰ ਉਸ ਅਕਾਲ ਪੁਰਖ ਨੇ ਤੁਹਾਡੀਆਂ ਦੁਆਵਾਂ ਔਰ ਤੁਹਾਡੀਆਂ ਕੀਤੀਆਂ ਹੋਈਆਂ ਅਰਦਾਸਾਂ ਦੇ ਸਦਕਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਡੇ ਇਸ ਪਰਿਵਾਰ ਦੇ ਬੱਚੇ ਨੂੰ ਫ਼ਰੀਦਕੋਟ ਲੋਕ ਸਭਾ ਹਲਕੇ ਤੋਂ ਉਮੀਦਵਾਰ ਐਲਾਨਿਆ ਹੈ, ਟਿਕਟ ਦੇ ਕੇ ਨਵਾਜਿਆ ਹੈ। ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਐਡੀ ਵੱਡੀ ਸੇਵਾ, ਐਡੀ ਵੱਡੀ ਜ਼ਿੰਮੇਵਾਰੀ ਆਪਣੇ ਪਰਿਵਾਰ ਦੀ ਮੈਨੂੰ ਬਖਸ਼ ਕੇ ਮੇਰੇ ਤੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ। ਦੂਸਰਾ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਮਾਨਯੋਗ ਮੇਰੇ ਨਾਨਾ ਜੀ ਸਵਰਗਵਾਸੀ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਔਰ ਸਤਿਕਾਰਯੋਗ ਮੇਰੇ ਪਿਤਾ ਸਰਦਾਰ ਸੀਤਲ ਸਿੰਘ ਜੀ, ਸਾਬਕਾ ਮੁੱਖ ਸੰਸਦੀ ਸਕੱਤਰ ਧਰਮਕੋਟ, ਉਹਨਾਂ ਸਾਰਿਆਂ ਨੂੰ, ਉਹਨਾਂ ਦੇ ਟਕਸਾਲੀ ਪਰਿਵਾਰ ਨੂੰ, ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੇ ਇੱਕ ਇੱਕ ਲਮਹੇ ਨੂੰ ਧਿਆਨ ਵਿੱਚ ਰੱਖਦੇ ਹੋਏ, ਤੁਹਾਡੇ ਸਾਰਿਆਂ ਵੱਲੋਂ ਸਰਵੇ ਵਿੱਚ ਕੀਤੇ ਹੋਏ ਮੇਰੇ ਹੱਕ ਦੇ ਵਿੱਚ ਫਤਵੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਜਿਹੜੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਸ ਦੇ ਲਈ ਆਪ ਸਭ ਦਾ ਧੰਨਵਾਦ ਵੀ ਕਰਦਾ ਔਰ ਤੁਹਾਨੂੰ ਵਧਾਈ ਵੀ ਦਿੰਦਾ, ਕਿਉਂਕਿ ਫ਼ਰੀਦਕੋਟ ਲੋਕ ਸਭਾ ਹਲਕੇ ਤੋਂ ਇਹ ਟਿਕਟ ਇਹ ਆਪਣੇ ਪਰਿਵਾਰ ਨੂੰ ਦੇ ਕੇ ਉਹਨਾਂ ਨੇ ਨਵਾਜਿਆ ਤੇ ਸਾਡੀ ਹੁਣ ਇੱਕ ਬੜੀ ਵੱਡੀ ਨੈਤਿਕ ਜ਼ਿੰਮੇਵਾਰੀ ਬਣ ਗਈ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਹਲਕੇ ਨੂੰ ਐਡਾ ਵੱਡਾ ਮਾਣ ਦੇ ਕੇ ਨਵਾਜਿਆ, ਤਾਂ ਸਾਡੀ ਜ਼ਿੰਮੇਵਾਰੀ ਓਨੀ ਨਾਲ ਜ਼ਿਆਦਾ ਵੱਧ ਗਈ ਹੈ ਕਿ ਅਸੀਂ ਓਨੀ ਵੱਡੀ ਲੀਡ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਨੇ। ਇਹ ਨਾ ਸਮਝੀਏ ਕਿ ਇਹ ਸਾਨੂੰ ਟਿਕਟ ਮਿਲੀ ਹੈ ਤਾਂ ਅਸੀਂ ਬਹੁਤ ਜ਼ਿਆਦਾ ਕੋਈ VIP ਬਣ ਗਏ ਹਾਂ। ਸਾਧ ਸੰਗਤ ਜੀ, ਇਹ ਸਾਨੂੰ ਤੁਹਾਡੇ ਜੋੜੇ ਝਾੜਨ ਦਾ ਮੌਕਾ ਉਹਨਾਂ ਨੇ ਦਿੱਤਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵਾਹਦ ਇੱਕ ਅਜਿਹੀ ਪਾਰਟੀ ਹੈ ਜਿਸ ਨੇ ਸ਼ੁਰੂ ਤੋਂ, ਜਦੋਂ ਤੋਂ ਹੋਂਦ ਵਿੱਚ ਆਈ ਹੈ, ਇਸ ਨੂੰ ਲਗਭਗ 103 ਸਾਲ ਹੋ ਗਏ ਹੈ, ਇਸ ਨੇ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਸ ਨੇ ਪੰਜਾਬ ਦੇ ਲੋਕਾਂ ਦੇ ਸਰਬਪੱਖੀ ਵਿਕਾਸ ਦੇ ਲਈ, ਵੱਖ-ਵੱਖ ਵਰਗਾਂ ਦੇ ਹਿੱਤਾਂ ਦੇ ਲਈ ਇਸ ਨੇ ਮੋਰਚੇ ਵੀ ਲਾਏ, ਇਸ ਦੇ ਲੀਡਰਾਂ ਨੇ ਕੁਰਬਾਨੀਆਂ ਵੀ ਦਿੱਤੀਆਂ। ਇਹ ਮਾਣ ਮੱਤਾ ਇਤਿਹਾਸ ਸ਼੍ਰੋਮਣੀ ਅਕਾਲੀ ਦਲ ਦਾ ਅਜਿਹੀਆਂ ਸੁਨਹਿਰੀ ਪੈੜਾਂ ਛੱਡ ਕੇ ਗਿਆ ਇਤਿਹਾਸ ਦੇ ਵਰਕਿਆਂ ਤੇ ਕਿ ਜਿਸ ਦੀ ਹੋਰ ਕੋਈ ਪਾਰਟੀ ਮਿਸਾਲ ਨਹੀਂ ਬਣ ਸਕਦੀ। ਸੋ ਸਾਨੂੰ ਸਾਰਿਆਂ ਨੂੰ ਇਹ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਉਸ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਰਕਰ ਹਾਂ, ਜਿਸ ਪਾਰਟੀ ਨੇ ਜਦੋਂ ਵੀ ਪੰਜਾਬ ਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਭੀੜ ਪਈ ਹੈ, ਉਸੇ ਸਮੇਂ ਬਿਨਾਂ ਆਪਣੇ ਸਵਾਰਥ ਤੋਂ, ਬਿਨਾਂ ਪਰਿਵਾਰ ਤੋਂ, ਬਿਨਾਂ ਪਰਿਵਾਰਵਾਦ ਤੋਂ ਸਾਰਿਆਂ ਨੇ ਮੋਰਚੇ ਲਾ ਕੇ ਜੇਲ੍ਹਾਂ ਵੀ ਭਰੀਆਂ ਔਰ ਸਾਡੇ ਬਜ਼ੁਰਗਾਂ ਨੇ ਉਹ ਇਤਿਹਾਸ ਵੀ ਸਿਰਜੇ ਜਿਹੜੇ ਇਤਿਹਾਸ ਅੱਜ ਵੀ ਇਤਿਹਾਸ ਦੇ ਪੰਨਿਆਂ ਵਿੱਚ ਖੁਦ ਬੋਲ ਰਹੇ ਨੇ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਤਾਂ ਮੈਂ ਤੁਹਾਡੇ ਸਿਰਫ ਦਰਸ਼ਨ ਕਰਨ ਦੇ ਲਈ, ਤੁਹਾਨੂੰ ਫਤਿਹ ਬੁਲਾਉਣ ਦੇ ਲਈ ਇੱਥੇ ਪਹੁੰਚਿਆ। ਮੇਰੇ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਬੁਲਾਰਿਆਂ ਨੇ ਇਹ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ, ਇਹ ਸਾਡੇ ਲਈ ਕੀ ਵਜੂਦ ਰੱਖਦੀ ਹੈ। ਜੇ ਪੰਜਾਬ ਦਾ ਵਜੂਦ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵਜੂਦ ਹੈ, ਜੇ ਸ਼੍ਰੋਮਣੀ ਅਕਾਲੀ ਦਲ ਦਾ ਵਜੂਦ ਹੈ ਤਾਂ ਪੰਜਾਬ ਦਾ ਵਜੂਦ ਹੈ। ਇਸ ਤੋਂ ਵੱਡੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਕਿ ਜੇ ਪੰਜਾਬ ਨੂੰ ਆਪਣੇ ਪਰਿਵਾਰ ਵਾਂਗੂ ਕਿਸੇ ਨੇ ਸਮਝਿਆ ਤਾਂ ਉਹ ਮਾਨਯੋਗ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਯੋਗ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਵੀ ਪੰਜਾਬ ਦੇ ਵਿੱਚ ਸੱਤਾ ਸੰਭਾਲੀ ਹੈ, ਉਦੋਂ ਪੰਜਾਬ ਦੇ ਹਰੇਕ ਵਰਗ ਦੇ ਹਿੱਤਾਂ ਦੇ ਵਿਕਾਸ ਦੇ ਲਈ ਦਿਨ ਰਾਤ ਇੱਕ ਕੀਤਾ ਹੈ। ਬਹੁਤ ਸਾਰੀਆਂ ਪਾਰਟੀਆਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਝੂਠ ਬੋਲ ਕੇ, ਡਰਾਮੇ ਕਰਕੇ ਉਹਨਾਂ ਨੇ ਸਾਡੇ ਵੋਟ ਬੈਂਕ ਨੂੰ ਬਹੁਤ ਵੱਡਾ ਖੋਰਾ ਲਾ ਕੇ ਸਾਡੇ ਨਾਲ ਅਜਿਹਾ ਧਰੋਹ ਕਮਾਇਆ ਜਿਸ ਦਾ ਖਮਿਆਜਾ ਆਪਾਂ ਸਾਰੇ ਅੱਜ ਭੁਗਤ ਰਹੇ ਹਾਂ।
ਸਾਨੂੰ ਇਸ ਗੱਲ ਦਾ ਭਲੀ ਭਾਂਤੀ ਅਸੀਂ ਜਾਣੂ ਹੈ ਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, ਤਾਂ ਸਾਡੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਏਸੀ ਕਮਰਿਆਂ ਵਿੱਚ ਬੈਠ ਕੇ ਪੰਜਾਬ ਬਾਰੇ ਫੈਸਲੇ ਨਹੀਂ ਕੀਤੇ। ਉਹਨਾਂ ਨੇ ਜਦੋਂ ਵੀ ਫੈਸਲੇ ਕੀਤੇ, ਜਦੋਂ ਵੀ ਮੁੱਖ ਮੰਤਰੀ ਬਣੇ, ਉਹ ਪੰਜਾਬ ਦੀਆਂ ਸੱਥਾਂ ਦੇ ਵਿੱਚ ਸੰਗਤ ਦਰਸ਼ਨ ਦੇ ਦੁਆਰਾ ਪਹੁੰਚ ਕੇ ਗਰਾਊਂਡ ਲੈਵਲ ਤੇ ਉਹ ਸਾਡੇ ਵਿੱਚ ਵਿਚਰੇ ਆ, ਕਿਉਂਕਿ ਉਹ ਪੰਜਾਬ ਦੇ ਹਰ ਇੱਕ ਉਸ ਬਸ਼ਿੰਦੇ ਨੂੰ ਜਿਹੜਾ ਇਸ ਪੰਜਾਬ ਦੇ ਵਿੱਚ ਰਹਿਣ ਵਾਲਾ ਹੈ, ਉਸ ਨੂੰ ਆਪਣੇ ਪਰਿਵਾਰ ਦਾ, ਆਪਣੇ ਟੱਬਰ ਦਾ ਮੈਂਬਰ ਸਮਝ ਕੇ ਉਹਨਾਂ ਨੇ ਹਮੇਸ਼ਾ ਸੇਵਾ ਕੀਤੀ ਹੈ। ਹੁਣ ਫੈਸਲਾ ਅਸੀਂ ਕਰਨਾ ਹੈ ਕਿ ਅਸੀਂ ਉਹਨਾਂ ਪਾਰਟੀਆਂ ਨੂੰ ਮੁੱਖ ਰੱਖਣਾ ਹੈ ਕਿ ਜਿਹੜੀਆਂ ਪਾਰਟੀਆਂ ਦੇ ਲਿਫਾਫੇ, ਜਿਹੜੀਆਂ ਪਾਰਟੀਆਂ ਦੇ ਫੈਸਲੇ ਪੰਜਾਬ ਬਾਰੇ ਦਿੱਲੀ ਤੋਂ ਹੁੰਦੇ ਆ, ਕਿ ਅਸੀਂ ਉਸ ਪਾਰਟੀ ਨੂੰ ਮੁੱਖ ਰੱਖਣਾ ਹੈ ਜਿਹੜੀ ਸਾਡੀ ਸੁੱਖਾਂ ਦੁੱਖਾਂ ਦੀ ਸਾਂਝੀ ਪਾਰਟੀ ਹੈ, ਜਿਹੜੀ ਸਾਡੇ ਦੁੱਖਾਂ ਦਰਦਾਂ ਨੂੰ ਸਮਝਦੀ ਹੈ, ਜਿਹੜੀ ਸਾਡੇ ਹਰ ਦੁੱਖ ਦੇ ਵਿੱਚ ਸਾਡੇ ਨਾਲ ਆ ਖੜਦੀ ਹੈ। ਸੋ ਆਪ ਸਭ ਨੂੰ ਇੱਥੇ ਪਹੁੰਚਣ ਤੇ, ਜਿੱਥੇ ਤੁਸੀਂ ਸਾਰਿਆਂ ਨੇ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ, ਦਾਸ ਦੇ ਸਿਰ ਤੇ ਹੱਥ ਰੱਖਣ ਦੇ ਲਈ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਕੋਲੇ ਅਲਫਾਜ਼ ਨਹੀਂ ਕਿ ਮੈਂ ਓਨੇ ਕੁ ਅਲਫਾਜ਼ਾਂ ਦੇ ਨਾਲ ਤੁਹਾਡਾ ਧੰਨਵਾਦ ਕਰ ਸਕਾਂ, ਕਿਉਂਕਿ ਤੁਹਾਡੀ ਸ਼ਖਸੀਅਤ, ਤੁਹਾਡਾ ਜਿਹੜਾ ਇਸ ਅਕਾਲੀ ਦਲ ਨੂੰ ਤੁਹਾਡੀ ਦੇਣ ਹੈ, ਤੁਹਾਡੀ ਜੋ ਸਮਾਜ ਦੇ ਵਿੱਚ ਦੇਣ ਹੈ, ਉਹ ਮੇਰੇ ਹਿਰਦੇ ਦੇ ਵਿੱਚ ਔਰ ਮੇਰੇ ਜ਼ਿਹਨ ਦੇ ਵਿੱਚ ਇੱਕ ਬਹੁਤ ਉੱਚੇ ਕੱਦ ਦੀ ਦੇਣ ਹੈ। ਸੋ ਮੈਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਨਹੀਂ ਕਰਨਾ ਚਾਹੁੰਦਾ। ਤੁਸੀਂ ਕਰੋ ਕਿਰਪਾ, ਜਦੋਂ 1 ਜੂਨ ਨੂੰ ਵੋਟਾਂ ਦਾ ਦਿਨ ਆਉਣਾ ਹੈ, ਕਿਰਪਾ ਕਰੋ ਆਪਣੇ ਇਸ ਦੋਹਤਰੇ ਤੇ, ਆਪਣੇ ਇਸ ਭਾਣਜੇ ਤੇ ਸਿਰ ਤੇ ਹੱਥ ਰੱਖ ਕੇ ਇਸ ਨੂੰ ਤਕੜਾ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ ਤੇ ਪੰਜਾਬ ਨੂੰ ਬਚਾਉਣ ਦੇ ਲਈ ਇੱਕ ਨਵਾਂ ਇਤਿਹਾਸ ਸਿਰਜੀਏ, ਕਿਉਂਕਿ ਪੰਜਾਬ ਨੂੰ ਜੇ ਬਚਾਉਣਾ ਹੈ ਤਾਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਪੈਣਾ ਹੈ। ਜੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੈ ਤਾਂ ਪੰਜਾਬ ਬਚਦਾ ਹੈ, ਜੇ ਪੰਜਾਬ ਬਚਦਾ ਹੈ ਤਾਂ ਸਾਡਾ ਪਰਿਵਾਰ ਬਚਦਾ ਹੈ, ਸਾਡੀ ਨੌਜਵਾਨੀ ਬਚਦੀ ਹੈ। ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਅੰਤ ਦੇ ਵਿੱਚ ਤੁਹਾਡਾ ਸਾਰਿਆਂ ਦਾ ਸ਼ੁਕਰਾਨਾ ਕਰਦਾ ਹੋਇਆ, ਤੁਹਾਡੇ ਚਰਨਾਂ ਦੇ ਵਿੱਚ ਆਪਣਾ ਸੀਸ ਰੱਖਦਾ ਹੋਇਆ ਇੰਨੀ ਕੁ ਬੇਨਤੀ ਕਰਦਾ ਹਾਂ ਕਿ ਤੁਹਾਡੇ ਆਪਣੇ ਪਰਿਵਾਰ ਦਾ ਬੱਚਾ ਹੈ, ਬਾਕੀ ਸਾਰੇ ਉਮੀਦਵਾਰ ਬਾਹਰੋਂ ਆਏ ਹਨ ਔਰ ਉਹਨਾਂ ਨੇ ਤੁਹਾਡੇ ਨਾਲ ਉਹਨਾਂ ਨੂੰ ਕੋਈ ਸਰੋਕਾਰ ਨਹੀਂ, ਹਮੇਸ਼ਾ ਇਹਨਾਂ ਨੇ ਵਰਤਿਆ ਤੇ ਬਾਅਦ ਵਿੱਚ ਸੁੱਟਿਆ। ਮੈਂ ਤੁਹਾਡਾ ਆਪਣਾ ਬੱਚਾ, ਇਹ ਇਲੈਕਸ਼ਨ ਵੀ ਤੁਹਾਡਾ, ਇਹ ਟਿਕਟ ਵੀ ਤੁਹਾਨੂੰ ਪਾਰਟੀ ਨੇ ਦਿੱਤੀ ਹੈ ਤੇ ਇਸ ਇਲੈਕਸ਼ਨ ਨੂੰ ਆਪਣਾ ਸਮਝ ਕੇ ਲੜੋ, ਆਪਣੇ ਆਪ ਨੂੰ ਰਾਜਵਿੰਦਰ ਸਿੰਘ ਧਰਮਕੋਟ ਸਮਝ ਕੇ ਲੜੋ ਤੇ ਇਹ ਜਿਹੜੀ ਹੈ ਸੀਟ ਹੈ, ਇਹ ਵੱਡੇ ਮਾਰਜਨ ਨਾਲ ਜਿਤਾ ਕੇ ਮਾਨਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਪਾ ਕੇ ਪੰਜਾਬ ਨੂੰ ਬਚਾਉਣ ਦੇ ਵਿੱਚ ਪਹਿਲ ਕਦਮੀ ਕਰੋ। ਰੋਜ਼-ਰੋਜ਼ ਭਰਾਵੋ ਇਹ ਮੌਕੇ ਨਹੀਂ ਮਿਲਦੇ।
ਸਰਦਾਰ ਸੂਬਾ ਸਿੰਘ ਜੀ ਬਾਦਲ ਪਹਿਲਾਂ ਹੀ ਤੁਹਾਡੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਆਏ ਹਨ। ਹੁਣ 1 1 ਤੇ 2 11 ਇਹਨਾਂ ਦੇ ਨਾਲ ਦਾਸ ਨੂੰ ਵੀ ਜੋੜ ਦਿੱਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਜੈਤੋ ਹਲਕੇ ਦੇ ਵਿੱਚ ਸਰਬਪੱਖੀ ਵਿਕਾਸ ਦੇ ਲਈ ਅਸੀਂ ਦੋਵੇਂ ਤੁਹਾਡੇ ਲਈ ਵਚਨਬੱਧ ਹਾਂ। ਤੁਹਾਨੂੰ ਜ਼ਿੰਦਗੀ ਭਰ ਜਿੰਨੀ ਦੇਰ ਇਸ ਨਾਲ ਸਰੀਰ ਦੇ ਵਿੱਚ ਸਾਹ ਨੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਭਾਵੇਂ ਮੇਰੇ ਤੋਂ ਕੋਰੇ ਕਾਗਜ਼ ਦੇ ਉੱਤੇ ਤੁਸੀਂ ਦਸਤਖਤ ਕਰਵਾ ਲਓ ਕਿ ਕਦੇ ਵੀ ਤੁਹਾਡੇ ਦੁੱਖਾਂ ਸੁੱਖਾਂ ਤੋਂ ਪਿੱਛੇ ਨਹੀਂ ਹਟਾਂਗੇ। ਤੁਹਾਡੀ ਹਰ ਇੱਕ ਤਕਲੀਫ ਸਾਡੀ ਤਕਲੀਫ ਹੋਏਗੀ, ਤੁਹਾਡਾ ਹਰ ਇੱਕ ਮੁੱਦਾ ਸਾਡਾ ਮੁੱਦਾ ਹੋਏਗਾ। ਅਗਰ ਤੁਸੀਂ ਆਪਣੇ ਇਸ ਬੱਚੇ ਨੂੰ ਇਸ ਤੇ ਵਿਸ਼ਵਾਸ ਕਰਕੇ ਸਿਰ ਤੇ ਹੱਥ ਰੱਖ ਕੇ ਤਕੜੇ ਕਰਕੇ ਲੋਕ ਸਭਾ ਦੇ ਵਿੱਚ ਪਹੁੰਚਾਉਂਦੇ ਹੋ, ਤਾਂ ਪੰਜਾਬ ਔਰ ਖਾਸ ਤੌਰ ਤੇ ਇਸ ਪਛੜੇ ਹੋਏ ਇਲਾਕੇ ਫਰੀਦਕੋਟ ਦੇ ਜਿੰਨੇ ਵੀ ਮੁੱਦੇ ਨੇ, ਭਾਵੇਂ ਉਹ ਕਿਸਾਨੀ ਦੇ ਮੁੱਦੇ ਨੇ, ਭਾਵੇਂ ਉਹ ਕਿਰਤੀ ਮਜ਼ਦੂਰ ਭਰਾਵਾਂ ਦੇ ਮੁੱਦੇ ਨੇ, ਭਾਵੇਂ ਸਿਹਤ ਸਹੂਲਤਾਂ ਦੇ ਮੁੱਦੇ ਨੇ ਔਰ ਭਾਵੇਂ ਨੌਜਵਾਨਾਂ ਦੇ NSA ਲੱਗੀ ਜਿਹੜੀ ਉਹ ਮੁੱਦੇ ਨੇ, ਸਰਬਪੱਖੀ ਵਿਕਾਸ, ਵਪਾਰੀਆਂ ਦੁਕਾਨਦਾਰਾਂ ਦੇ ਮੁੱਦੇ ਨੇ, ਬੇਰੁਜ਼ਗਾਰੀ ਦੇ ਮੁੱਦੇ ਨੇ ਔਰ ਨਸ਼ੇ ਦੇ ਮੁੱਦੇ ਨੇ, ਵਾਤਾਵਰਨ ਦੇ ਮੁੱਦੇ ਨੇ, ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਬੜੇ ਸੰਜੀਦਗੀ ਦੇ ਨਾਲ ਕੰਮ ਕਰਨ ਦੀ ਲੋੜ ਹੈ। ਮਾਨਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਬੜਾ ਵਿਸ਼ਾਲ ਦ੍ਰਿਸ਼ਟੀਕੋਣ ਹੈ ਪੰਜਾਬ ਨੂੰ ਲੈ ਕੇ, ਫਰੀਦਕੋਟ ਲੋਕ ਸਭਾ ਹਲਕੇ ਨੂੰ ਲੈ ਕੇ। ਮੇਰੀ ਦੋਵੇਂ ਹੱਥ ਜੋੜ ਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਇੱਕ ਵਾਰ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ ਤੇ ਹੱਥ ਮਜ਼ਬੂਤ ਕਰੀਏ ਤਾਂ ਕਿ ਪੰਜਾਬ ਨੂੰ ਆਪਾਂ ਇਸ ਬਲਦੀ ਹੋਈ ਅੱਗ ਦੇ ਵਿੱਚੋਂ ਬਚਾ ਸਕੀਏ। ਇੱਕ ਵਾਰ ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਬੇਨਤੀ ਕੀਤੀ ਸੀ, ਮੈਂ ਇਹਨਾਂ ਦੇ ਨਾਲ ਬਿਲਕੁਲ ਸਹਿਮਤ ਹਾਂ। ਸਰਪੰਚ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਕੇਵਲ ਫੋਟੋ ਕਰਾਉਣ ਜੋਗੇ ਨਹੀਂ ਰਹਿਣਾ, ਅਸੀਂ ਸਿਰਫ ਇਸ ਸਟੇਜ ਦੇ ਉੱਤੇ ਭਾਸ਼ਣ ਦੇਣ ਵਾਸਤੇ ਨਹੀਂ ਰਹਿਣਾ ਕਿ ਅਸੀਂ ਹਾਜ਼ਰੀ ਲੱਗ ਗਈ ਹੈ ਤੇ ਬਸ। ਸਾਡੀ ਜ਼ਿੰਮੇਵਾਰੀ ਦੋਸਤੋ ਉਦਣ ਤੋਂ ਹੀ ਸ਼ੁਰੂ ਹੋ ਗਈ ਸੀ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੇ ਇਸ ਹਲਕੇ ਦੇ ਹੱਕ ਦੇ ਵਿੱਚ ਫਤਵਾ ਦਿੱਤਾ, ਇਸ ਹਲਕੇ ਨੂੰ ਟਿਕਟ ਦੇ ਕੇ ਨਵਾਜਿਆ। ਸੋ ਆਪਾਂ ਉਹਨਾਂ ਦੀ ਕਦਰ ਕਰਦੇ ਹੋਏ, ਇਸ ਵੱਡੇ ਦਿੱਤੇ ਹੋਏ ਮਾਣ ਦੀ ਕਦਰ ਕਰਦੇ ਹੋਏ, ਭਰਾਵੋ ਹੁਣ ਸੋਇਓ ਨਾ, ਹੁਣ ਸੋਇਓ ਨਾ ਤੇ ਹੁਣ ਕਿਸੇ ਵੀ ਤਰ੍ਹਾਂ ਜਿੱਥੇ ਜਿੱਥੇ ਤੁਹਾਡੇ ਸਾਕ ਸੰਬੰਧੀ, ਰਿਸ਼ਤੇਦਾਰ, ਦੋਸਤ ਬੈਠੇ ਨੇ, ਉਹਨਾਂ ਦੇ ਹਿਰਦੇ ਤੇ ਜਾ ਕੇ ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਆਪਣੀ ਜਿਹੜੀ ਹੈ ਉਹ ਅਪੀਲ ਵੀ ਕਰੋ, ਉਹਨਾਂ ਦੀ ਮਿੰਨਤ ਵੀ ਕਰੋ, ਉਹਨਾਂ ਦੇ ਅੱਗੇ ਬੇਨਤੀ ਕਰੋ, ਕਿਉਂਕਿ ਪੰਜਾਬ ਨੂੰ ਬਚਾਉਣ ਦੇ ਲਈ ਇਹ ਬਹੁਤ ਜ਼ਰੂਰੀ ਕਦਮ ਹੈ। ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਿਰਫ ਆਪਣੇ ਪਰਿਵਾਰਾਂ ਨੂੰ ਹੀ ਨਹੀਂ, ਪੂਰੇ ਪੰਜਾਬ ਦੇ ਪ੍ਰਤੀ ਅਸੀਂ ਸਾਰੇ ਵਚਨਬੱਧ ਹਾਂ। ਇੰਨੀਆਂ ਕੁ ਤੁਸੀਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਕਿਉਂਕਿ ਅੱਗੇ ਵੀ ਜਾਣਾ। ਫਿਰ ਵੀ ਜਦੋਂ ਵੀ ਮਾਨਯੋਗ ਸਰਦਾਰ ਸੂਬਾ ਸਿੰਘ ਜੀ ਬਾਦਲ, ਮੇਰੇ ਸਤਿਕਾਰਯੋਗ ਮਾਮਾ ਜੀ, ਜਦੋਂ ਹੁਕਮ ਕਰਨਗੇ ਤੁਹਾਡੇ ਫਿਰ ਸੰਗਤ ਦੇ ਦਰਸ਼ਨ ਕਰਨ ਫਿਰ ਜ਼ਰੂਰ ਆਵਾਂਗਾ। ਹੁਣ ਅੱਜ ਤੋਂ ਆਪਣੀ ਚੋਣ ਮੁਹਿੰਮ ਸ਼ੁਰੂ ਹੈ। ਵੈਸੇ ਤਾਂ ਚੋਣ ਮੁਹਿੰਮ ਉਦੋਂ ਤੋਂ ਹੀ ਸ਼ੁਰੂ ਹੋ ਗਈ ਸੀ ਜਿਸ ਦਿਨ ਟਿਕਟ ਦਾ ਐਲਾਨ ਹੋਇਆ ਸੀ, ਤਾਂ ਇਹ ਆਪਣੀ ਚੋਣ ਮੁਹਿੰਮ ਸ਼ੁਰੂ ਹੈ, ਹੁਣ ਤਕੜੇ ਹੋ ਕੇ ਇਸ ਨੂੰ ਸਿਰੇ ਲਾਓ। ਦਿੱਤੇ ਹੋਏ ਪਾਰਟੀ ਦੇ ਮਾਣ ਨੂੰ ਉਹਨਾਂ ਦਾ ਧੰਨਵਾਦ ਕਰਦੇ ਹੋਏ ਉਹਨਾਂ ਨੂੰ ਸੀਟ ਜਿੱਤ ਕੇ ਦਿਓ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗ ਜਾਏ ਕਿ ਉਹਨਾਂ ਨੇ ਇਹ ਫੈਸਲਾ ਬਹੁਤ ਸੋਚ ਸਮਝ ਕੇ ਔਰ ਸਹੀ ਕੀਤਾ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਬਹੁਤ ਸਾਰੇ ਭਰਾਵਾਂ ਦਾ ਜਿਹੜੇ ਬੜੇ ਮੇਰੇ ਦਿਲ ਦੇ ਕਰੀਬ ਨੇ, ਮੇਰੇ ਅਜ਼ੀਜ਼ ਨੇ, ਉਹਨਾਂ ਦੇ ਨਾਂ ਰਹਿ ਗਏ ਹੈ, ਪਰ ਤੁਸੀਂ ਯਕੀਨ ਮੰਨਿਓ, ਤੁਸੀਂ ਮੇਰੇ ਹਿਰਦੇ ਦੇ ਵਿੱਚ ਵਸਦੇ ਹੋ। ਆਪਾਂ ਪਰਿਵਾਰ ਹੈ ਇੱਕ, ਮੈਂ ਤੁਹਾਡਾ ਆਪਣਾ ਬੱਚਾ, ਤੁਹਾਡੇ ਵਿੱਚ ਆਉਂਦਾ ਹੀ ਰਹਿਣਾ। ਤੁਸੀਂ ਮੇਰੇ ਤੇ ਵਿਸ਼ਵਾਸ ਕਰਨਾ, ਅਸੀਂ ਦੋਵੇਂ ਜਾਣੇ ਰਲ ਕੇ ਇਸ ਹਲਕੇ ਦੀ ਨੁਹਾਰ ਬਦਲਣ ਦੇ ਵਿੱਚ ਅਹਿਮ ਰੋਲ ਅਦਾ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡੇ ਕੀਮਤੀ ਸਮੇਂ ਦੇ ਲਈ, ਇੰਨੀ ਕੁ ਹਾਜ਼ਰੀ ਅੱਜ ਕਰਨੀ ਪ੍ਰਵਾਨ। ਬਹੁਤ ਬਹੁਤ ਮਿਹਰਬਾਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਜਨਸਭਾ ਨੂੰ ਸੂਬਾ ਸਿੰਘ ਬਾਦਲ, ਬੀਬੀ ਅਮਰਜੀਤ ਕੌਰ ਅਤੇ ਹੋਰ ਵੀ ਨੇਤਾਵਾਂ ਨੇ ਜਨਸਭਾ ਨੂੰ ਸੰਬੋਧਨ ਕੀਤਾ। ਧੰਨਵਾਦ। GYAN JYOTI channel.